ਲਓ ਜੀ, ਦਸਵੀਂ ਕਲਾਸ ਦੇ ਬੱਚਾ ਏਕਮਪ੍ਰੀਤ, ਇਹਦਾ ਆਪਾਂ ਗੁਰਬਾਣੀ ਸ਼ਬਦ ਬੱਚਾ ਬਹੁਤ ਸੋਹਣਾ ਗਾਉਂਦਾ। ਆਪਾਂ ਦੋ ਕੁ ਮਿੰਟ ਦਾ ਸ਼ਬਦ, ਤਿੰਨ ਕੁ ਮਿੰਟ ਦਾ ਸ਼ਬਦ ਆਪਾਂ ਬੱਚੇ ਦਾ ਤੁਹਾਡੇ ਸਾਹਮਣੇ ਨਜ਼ਰ ਕਰਦੇ ਹਾਂ। ਜੇਕਰ ਚੰਗਾ ਲੱਗੇ ਤਾਂ ਕਿਰਪਾ ਕਰਕੇ ਕਮੈਂਟ ਕਰਕੇ ਬੱਚੇ ਦਾ ਹੌਸਲਾ ਅਫਜ਼ਾਈ ਜ਼ਰੂਰ ਕਰਿਓ। ਹਾਂ ਪੁੱਤਰ, ਸੁਣਾਓ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੁਣਾਓ ਜੀ।
ਪ੍ਰਭ ਤੇਰੇ ਪਗ ਕੀ ਧੂਰ, ਪ੍ਰਭ ਤੇਰੇ ਪਗ ਕੀ ਧੂਰ, ਪ੍ਰਭ ਤੇਰੇ ਪਗ ਕੀ ਧੂਰ, ਪ੍ਰਭ ਤੇਰੇ ਪਗ ਕੀ ਧੂਰ। ਦੀਨ ਦਿਆਲ ਪ੍ਰੀਤਮ ਮਨ ਮੋਹਨ, ਕਰ ਕਿਰਪਾ ਮੇਰੀ ਲੋਚਾ ਪੂਰ। ਦੀਨ ਦਿਆਲ ਪ੍ਰੀਤਮ ਮਨ ਮੋਹਨ, ਕਰ ਕਿਰਪਾ ਮੇਰੀ ਲੋਚਾ ਪੂਰ। ਪ੍ਰਭ ਤੇਰੇ ਪਗ ਕੀ ਧੂਰ, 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 ਤੇਰੇ ਪਗ ਕੀ ਧੂਰ, ਪ੍ਰਭ ਤੇਰੇ ਪਗ ਕੀ ਧੂਰ, ਪ੍ਰਭ ਤੇਰੇ ਪਗ ਕੀ ਧੂਰ, ਪ੍ਰਭ ਤੇਰੇ ਪਗ ਕੀ ਧੂਰ। ਰਹਿ ਤਿਸ ਰੱਬ ਰਹਿਆ ਜਸ ਤੁਮਰਾ, ਅੰਤਰ ਜਾਮੀ ਸਦਾ ਹਜੂਰਾ। ਰਹਿ ਤਿਸ ਰੱਬ ਰਹਿਆ ਜਸ ਤੁਮਰਾ, ਅੰਤਰ ਜਾਮੀ ਸਦਾ ਹਜੂਰਾ। ਪ੍ਰਭ ਤੇਰੇ ਪਗ ਕੀ ਧੂਰ, ਪ੍ਰਭ ਤੇਰੇ ਪਗ ਕੀ ਧੂਰ, ਪ੍ਰਭ ਤੇਰੇ ਪਗ ਕੀ ਧੂਰ, ਪ੍ਰਭ ਤੇਰੇ ਪਗ ਕੀ ਧੂਰ।
ਪ੍ਰਭ ਤੇਰੇ ਪਗ ਕੀ
ਧੂਰ,
ਪ੍ਰਭ ਤੇਰੇ ਪਗ ਕੀ
ਧੂਰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।